ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਬਾਲ ਸ਼ਹੀਦ ਦੀ, ਜਿਸ ਨੇ ਕੇਵਲ 9 ਸਾਲ ਦੀ ਉਮਰ ਵਿੱਚ ਅਜਿਹੀ ਕੁਰਬਾਨੀ ਦਿੱਤੀ ਜੋ ਸਦਾ ਲਈ ਇਤਿਹਾਸ ਵਿੱਚ ਦਰਜ ਹੋ ਗਈ। ਜੀ ਹਾਂ, ਗੱਲ ਹੈ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੀ, ਜਿਨ੍ਹਾਂ ਨੇ ਧਰਮ ਅਤੇ ਸੱਚਾਈ ਲਈ ਆਪਣੀ ਜਾਨ ਤੱਕ ਨਿਯੋਛਾਵਰ ਕਰ ਦਿੱਤੀ। ਪਹਿਲਾਂ ਅਸੀਂ ਲੈ ਕੇ ਆਏ ਸੀ ਸ਼ਾਰਟ ਵੀਡੀਓ, ਉਹ ਸਿਰਫ ਇੱਕ ਝਲਕ ਲਈ ਸੀ। ਚਲੋ ਅੱਜ ਪੂਰਾ ਇਤਿਹਾਸ ਜਾਣਦੇ ਹਾਂ।
ਜਨਮ। ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ 1696 ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਹੋਇਆ। ਛੋਟੀ ਉਮਰ ਤੋਂ ਹੀ ਉਹ ਬਹਾਦਰੀ ਤੇ ਧਰਮ ਪ੍ਰੇਮ ਨਾਲ ਭਰਪੂਰ ਸਨ। ਬਚਪਨ ਦੀਆਂ ਵਿਸ਼ੇਸ਼ਤਾਵਾਂ। ਬਾਬਾ ਜ਼ੋਰਾਵਰ ਸਿੰਘ ਜੀ ਬਚਪਨ ਤੋਂ ਹੀ ਗੁਰਬਾਣੀ ਸੁਣਨ ਤੇ ਅਭਿਆਸ ਕਰਨ ਵਾਲੇ ਸਨ। ਖੇਡਾਂ ਵਿੱਚ ਵੀ ਉਹਨਾਂ ਦੇ ਬੋਲ ਤੇ ਕੰਮ ਸਿੱਖੀ ਦੇ ਰੰਗ ਵਿੱਚ ਰੰਗੇ ਹੋਏ ਦਿਸਦੇ ਸਨ। ਉਹਨਾਂ ਦੀ ਨਿਡਰਤਾ ਸਭ ਨੂੰ ਹੈਰਾਨ ਕਰਦੀ ਸੀ। ਅਨੰਦਪੁਰ ਸਾਹਿਬ ਦਾ ਘੇਰਾ। ਮੁਗਲਾਂ ਅਤੇ ਹਿੱਲੀ ਰਾਜਿਆਂ ਨੇ ਅਨੰਦਪੁਰ ਸਾਹਿਬ ਨੂੰ ਘੇਰ ਲਿਆ। ਮਹੀਨਿਆਂ ਤੱਕ ਸਿੱਖ ਭੁੱਖੇ ਅਤੇ ਤਰਸਦੇ ਰਹੇ। ਹਾਲਾਤ ਇੰਨੇ ਮੁਸ਼ਕਲ ਹੋ ਗਏ ਕਿ ਅਖੀਰ ਗੁਰੂ ਪਰਿਵਾਰ ਨੂੰ ਅਨੰਦਪੁਰ ਸਾਹਿਬ ਨੂੰ ਛੱਡਣਾ ਪਿਆ। ਪਰਿਵਾਰ ਦਾ ਵਿਛੋੜਾ। ਜਦੋਂ ਅਨੰਦਪੁਰ ਸਾਹਿਬ ਛੱਡਿਆ ਗਿਆ ਤਾਂ ਹਲਚਲ ਵਿੱਚ ਗੁਰੂ ਪਰਿਵਾਰ ਟੁੱਟ ਗਿਆ। ਬਾਬਾ ਜ਼ੋਰਾਵਰ ਸਿੰਘ ਜੀ ਆਪਣੀ ਦਾਦੀ ਮਾਤਾ ਗੁਜਰੀ ਜੀ ਨਾਲ ਰਹਿ ਗਏ ਸੀ। ਇਹੀ ਵਿਛੋੜਾ ਉਹਨਾਂ ਦੇ ਜੀਵਨ ਦੀ ਸਭ ਤੋਂ ਵੱਡੀ ਪਰਖ ਬਣਿਆ। ਗੰਗੂ ਦਾ ਧੋਖਾ। ਇੱਕ ਨੌਕਰ ਗੰਗੂ ਉਹਨਾਂ ਨੂੰ ਆਪਣੇ ਘਰ ਲੈ ਗਿਆ। ਪਹਿਲਾਂ ਤਾਂ ਉਸਨੇ ਸਹਾਰਾ ਦਿੱਤਾ, ਪਰ ਬਾਅਦ ਵਿੱਚ ਲਾਲਚ ਵਿੱਚ ਆ ਕੇ ਮੁਗਲ ਹਾਕਮਾਂ ਦੇ ਹਵਾਲੇ ਕਰ ਦਿੱਤਾ। ਸੱਚਮੁੱਚ ਧੋਖੇ ਨਾਲ ਦਿੱਤਾ ਜ਼ਖਮ ਸਭ ਤੋਂ ਵੱਧ ਚੁਭਦਾ ਹੈ। ਠੰਡਾ ਬੁਰਜ। ਬਾਬਾ ਜ਼ੋਰਾਵਰ ਸਿੰਘ ਜੀ ਨੂੰ ਮਾਤਾ ਗੁਜਰੀ ਜੀ ਸਮੇਤ ਸਰਹੰਦ ਦੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ।
ਦਸੰਬਰ ਦੀਆਂ ਬਰਫ਼ੀਲੀਆਂ ਹਵਾਵਾਂ ਵਿੱਚ ਉਹ ਬੁਰਜ ਕਿਸੇ ਕੈਦਖਾਨੇ ਤੋਂ ਘੱਟ ਨਹੀਂ ਸੀ। ਪਰ ਬਾਬਾ ਜ਼ੋਰਾਵਰ ਸਿੰਘ ਜੀ ਦੀ ਹਿੰਮਤ ਅਡੋਲ ਰਹੀ। ਵਜ਼ੀਰ ਖਾਨ ਦੀ ਲਾਲਚੀ ਪੇਸ਼ਕਸ਼। ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਕਿਹਾ, "ਇਸਲਾਮ ਕਬੂਲ ਕਰ ਲਵੋ, ਰਾਜ-ਪਾਟ ਤੇ ਦੌਲਤ ਤੁਹਾਡੇ ਚਰਨਾਂ ਵਿੱਚ ਹੋਵੇਗੀ।" ਪਰ ਉਹ ਨਹੀਂ ਜਾਣਦਾ ਸੀ ਕਿ ਸਾਹਿਬਜ਼ਾਦੇ ਦੀ ਰਗਾਂ ਵਿੱਚ ਸਿੱਖੀ ਦੀ ਅਟਲ ਰੂਹ ਵਗਦੀ ਹੈ। ਬਾਬਾ ਜ਼ੋਰਾਵਰ ਸਿੰਘ ਜੀ ਦਾ ਨਿਡਰ ਜਵਾਬ। ਬਾਬਾ ਜ਼ੋਰਾਵਰ ਸਿੰਘ ਜੀ ਨੇ ਡਰ ਰਹਿਤ ਕਿਹਾ, "ਸਾਨੂੰ ਮੌਤ ਮਨਜ਼ੂਰ ਹੈ, ਪਰ ਧਰਮ ਤੋਂ ਮੁੜਨਾ ਮਨਜ਼ੂਰ ਨਹੀਂ।" 9 ਸਾਲ ਦਾ ਬੱਚਾ, ਪਰ ਬੋਲ ਵੱਡੇ ਤੋਂ ਵੱਡੇ ਯੋਧੇ ਵਰਗੇ ਸੀ। ਸ਼ਹਾਦਤ। ਜ਼ਾਲਮਾਂ ਨੇ ਹੁਕਮ ਦਿੱਤਾ ਕਿ ਬੱਚੇ ਨੂੰ ਜਿੰਦਾ ਨੀਹਾਂ ਵਿੱਚ ਚਿਣਵਾ ਦਿੱਤਾ ਜਾਵੇ ਅਤੇ 1705 ਵਿੱਚ ਸਿਰਫ਼ 9 ਸਾਲ ਦੀ ਉਮਰ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ ਨੇ ਸਿੱਖੀ ਲਈ ਆਪਣਾ ਬਲੀਦਾਨ ਦੇ ਦਿੱਤਾ। ਯਾਦਗਾਰ ਸਥਾਨ। ਜਿਸ ਥਾਂ 'ਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਸੰਸਕਾਰ ਹੋਇਆ, ਉੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਮੌਜੂਦ ਹੈ। ਇਹ ਗੁਰਦੁਆਰੇ ਸਾਹਿਬ ਸਾਨੂੰ ਉਹ ਅਮਰ ਬਲੀਦਾਨ ਯਾਦ ਦਿਲਾਉਂਦੇ ਹਨ। ਬਾਬਾ ਜ਼ੋਰਾਵਰ ਸਿੰਘ ਜੀ ਦੀ ਸ਼ਹਾਦਤ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚ ਅਤੇ ਧਰਮ ਲਈ ਜਾਨ ਦੇਣੀ ਪਏ ਤਾਂ ਵੀ ਡਰਨਾ ਨਹੀਂ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਨਾਮ ਇਤਿਹਾਸ ਨਹੀਂ, ਇੱਕ ਜਿਉਂਦਾ ਜਾਗਦਾ ਪ੍ਰੇਰਨਾ ਸਰੋਤ ਹੈ। ਆਓ ਅਸੀਂ ਹਮੇਸ਼ਾ ਇਹ ਯਾਦ ਰੱਖੀਏ ਕਿ ਸੱਚਾ ਧਰਮ ਕਦੇ ਵੀ ਜ਼ੁਲਮ ਅੱਗੇ ਨਹੀਂ ਝੁਕਦਾ। ਇੱਥੇ ਹੀ ਪੂਰਾ ਇਤਿਹਾਸ ਖਤਮ ਹੁੰਦਾ ਹੈ। ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਕਰਨਾ ਨਾ ਭੁੱਲਣਾ। ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।